ਨਾਨਕ ਸ਼ਰਨ ਸੁਆਮੀ, ਸੰਤ ਸੰਗ ਲਿਵ ਲਾਗੀ, ਸੰਤ ਸੰਗ ਲਿਵ ਲਾਗੀ, ਗੁਰ ਚਰਨੀ ਲਾਗੀ, ਗੁਰ ਚਰਨੀ ਲਾਗੀ, ਗੁਰ ਚਰਨੀ ਲਾਗੀ ਭਵਨ ਸੁਹਾਵੜਾ, ਘਟ ਸੁਭਾਗੀ ਭਵਨ ਸੁਹਾਵੜਾ, ਘਟ ਸੁਭਾਗੀ ਰਾਮ। ਪ੍ਰਭ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਅਰਦਾਸ ਹੋ ਜਾਣੀ ਹੈ। ਥੋੜਾ ਸਮਾਂ ਹੈ, ਗੁਣ ਗਾਈਏ ਇਹਦੇ, ਕਿਉਂਕਿ ਜਿੱਥੇ ਗੁਣ ਗਾਏ ਜਾਣ, ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਚ ਨਾ ਹੋਣਾ ਤੂੰ ਨਹੀਂ ਤੈ ਲਿਖ ਨਾ ਜਾਈਓ ਦੂਰ। ਇਸ ਧਰਤੀ ਉੱਤੇ ਬੜਾ ਭਾਰ ਹੈ, ਇਸ ਧਰਤੀ ਉੱਤੇ ਬੜਾ ਕੁਝ ਹੋਇਆ ਹੈ, ਧਰਤੀ ਪੁਕਾਰਾਂ ਕਰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਬੋਲਣਾ ਜੀ, ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰੀਤਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ।
ਸੰਤੋ ਰਾਮ ਨਾਮ ਨਿਤ ਕਰੀਐ, ਉਠਤ ਬੈਠਤ ਓ ਕ੍ਰਿਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਕੌੜੀ, ਕੋ ਵਡ ਭਾਗੀ।